ਸਕੈਨਿੰਗ ਦੀ ਰਿਪੋਰਟ ਨੂੰ ਲੈ ਕੇ ਡਾਕਟਰ ਅਤੇ ਮਰੀਜ਼ ਦੇ ਪਰਿਵਾਰ ਵਿਰੁੱਧ ਤਕਰਾਰ, ਡਾਕਟਰ ਤੇ ਲਾਏ ਦੋਸ਼। ਫਿਲੌਰ, ਤੇਈ ਅਗਸਤ। ਫਿਲੌਰ ਦੇ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਇੱਕ ਔਰਤ ਕੁਲਵਿੰਦਰ ਕੌਰ ਪਚਵੰਜਾ ਵਾਸੀ ਨਾਗਰਾ ਥਾਣਾ ਬਿਲਗਾ ਨੇ ਅਤੇ ਉਸ ਦੇ ਪਰਿਵਾਰ ਵਾਲਿਆਂ ਫਿਲੌਰ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਡਾਕਟਰ ਤੇ ਦੋਸ਼ ਲਗਾਏ ਕਿ ਸਾਡੀ ਸਕੈਨ ਫਿਲੌਰ ਕੀਤੀ ਤਾਂ ਡਾਕਟਰ ਨੇ ਕਿਹਾ ਕਿ ਪਿੱਤੇ ਵਿੱਚ ਪੱਥਰੀ ਵਰਗੀ ਚੀਜ਼ ਹੈ, ਜਿਸ ਨਾਲ ਭਾਰੀ ਨੁਕਸਾਨ ਹੋ ਸਕਦਾ ਹੈ, ਕੈਂਸਰ ਵਰਗੀ ਬਿਮਾਰੀ ਵੀ ਹੋ ਸਕਦੀ ਹੈ, ਜਲਦੀ ਹੀ ਆਪਰੇਟ ਕਰਨਾ ਹੋਵੇਗਾ। ਇਸ ਗੱਲ ਤੋਂ ਕੁਲਵਿੰਦਰ ਕੌਰ ਦਾ ਪਰਿਵਾਰ ਬਹੁਤ ਪਰੇਸ਼ਾਨੀ ਵਿੱਚ ਆ ਗਿਆ ਅਤੇ ਉਹਨਾਂ ਆਪਣੇ ਪਰਿਵਾਰ ਦੀ ਮੈਂਬਰ ਬੀਬੀ ਕੁਲਵਿੰਦਰ ਕੌਰ ਦੀ ਸਕੈਨ ਫਗਵਾੜਾ ਦੇ ਇੱਕ ਸਕੈਨ ਸੈਂਟਰ ਤੋਂ ਕਰਵਾਈ, ਜਿਸ ਦੀ ਰਿਪੋਰਟ ਮਿਲੀ ਕਿ ਇਸ ਦੇ ਅੰਦਰ ਕੋਈ ਨੁਕਸਾਨਦੇਹ ਚੀਜ਼ ਨਹੀਂ ਹੈ, ਸਭ ਕੁਝ ਨਾਰਮਲ ਹੈ। ਇਸ ਤੋਂ ਪਰਿਵਾਰ ਜਨ ਗੁੱਸੇ ਵਿੱਚ ਆ ਗਏ ਤੇ ਫਿਲੌਰ ਪ੍ਰਾਈਵੇਟ ਹਸਪਤਾਲ ਮੂਹਰੇ ਧਰਨਾ ਲਾ ਕੇ ਬੈਠ ਗਏ ਤੇ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਡਾਕਟਰ ਨਾਲ ਬਹਿਸ ਹੋ ਗਈ, ਦੋਸ਼ ਲਗਾਏ ਕਿ ਪੈਸੇ ਵਸੂਲਣ ਲਈ ਸਾਡੇ ਮਰੀਜ਼ ਦੀ ਸਕੈਨ ਗਲਤ ਦੱਸੀ, ਪਰ ਹਸਪਤਾਲ ਦੇ ਡਾਕਟਰ ਬਾਠ ਨੇ ਕਿਹਾ ਕਿ ਮੈਂ ਨਾ ਤਾਂ ਮਰੀਜ਼ ਦਾ ਕੋਈ ਟਰੀਟਮੈਂਟ ਕੀਤਾ, ਨਾ ਹੀ ਦਵਾਈ ਦਿੱਤੀ, ਜੋ ਸਕੈਨਿਕ ਮਸ਼ੀਨਾਂ ਨੇ ਦੱਸਿਆ ਮੈਂ ਉਸ ਉਹਨਾਂ ਨੂੰ ਦੱਸ ਦਿੱਤਾ ਸੀ। ਵੀਹ ਅਗਸਤ ਚੌਵੀ ਦੀ ਗੱਲ ਹੈ। ਅੱਜ ਇਹ ਤਿੰਨ ਚਾਰ ਦਿਨਾਂ ਬਾਅਦ ਆ ਕੇ ਮੇਰੇ ਵਿਰੁੱਧ ਧਰਨਾ ਲਾ ਕੇ ਬੈਠ ਗਏ। ਮੈਂ ਨਾ ਕੋਈ ਆਪਰੇਸ਼ਨ ਕੀਤਾ, ਨਾ ਹੀ ਕੋਈ ਦਵਾਈ ਦਿੱਤੀ, ਸਿਰਫ ਸਕੈਨਿੰਗ ਕੀਤੀ, ਜੋ ਮਸ਼ੀਨ ਨੇ ਰਿਜ਼ਲਟ ਦਿੱਤਾ ਉਹ ਇਹਨਾਂ ਨੂੰ ਦੱਸ ਦਿੱਤਾ। ਬਾਅਦ ਵਿੱਚ ਧਰਨਾ ਦੇਣ ਵਾਲੇ ਚਲੇ ਗਏ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਰਿਪੋਰਟ।
ਜੇ ਮੰਨ ਲਓ ਸਕੈਨਿੰਗ ਕੀਤੀ, ਉਸ ਬੰਦੇ ਦਾ ਡਾਕਟਰ ਦਾ ਨੰਬਰ ਕਿਉਂ ਨਹੀਂ ਹੈਗਾ?
ਭਾਈ, ਇੰਨੀਆਂ ਨਰਸਾਂ ਯਾਰ, ਇੰਨਾ ਸਟਾਫ ਆ, ਕਿਉਂ ਨਹੀਂ ਯਾਰ ਨੰਬਰ ਹੈਗਾ ਕਿਸੇ ਕੋਲ? ਕਿਉਂ ਨਹੀਂ ਹੈਗਾ ਯਾਰ?
ਚੱਕਰ ਨਾ ਮਾਰੋ, ਗਾय ਦੇ ਥੱਲੇ ਆ, ਨਹੀਂ ਹੋਵੇ।
ਨਾਲ ਦੇ ਥੱਲੇ ਆ, ਤਾਂ ਹੀ ਤਾਂ ਨੰਬਰ ਨਹੀਂ ਲਿਆਓ, ਮੈਡਮ ਲਿਆਓ।
ਉਹ ਯਾਰ, ਗੱਲ ਆ।
ਤੁਸੀਂ ਹਸਪੀਟਲ ਦਾ ਖੋਲਿਆ ਮੰਨਦੇ, ਠੀਕ ਹੈ ਨਾ?
ਜੋਤੀ ਡਾਕਟਰ ਮੁਰਦਾਬਾਦ, ਜੋਤੀ ਡਾਕਟਰ ਮੁਰਦਾਬਾਦ, ਜੋਤੀ ਡਾਕਟਰ ਮੁਰਦਾਬਾਦ, ਜੋਤੀ ਡਾਕਟਰ ਮੁਰਦਾਬਾਦ, ਜੋਤੀ ਡਾਕਟਰ ਜੋਤੀ ਡਾਕਟਰ ਜੋਤੀ ਡਾਕਟਰ ਜੋਤੀ ਡਾਕਟਰ ਜੋਤੀ ਡਾਕਟਰ।
ਮੁਰਦਾਬਾਦ, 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 ਮੁਰਦਾਬਾਦ,
ਡਾਕਟਰ ਮੁਰਦਾਬਾਦ, ਜੋਤੀ ਡਾਕਟਰ ਮੁਰਦਾਬਾਦ, ਜੋਤੀ ਡਾਕਟਰ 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 ਜੋਤੀ ਹਸਪਤਾਲ ਜੋਤੀ ਹਸਪਤਾਲ,
ਮੁਰਦਾਬਾਦ, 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 ਮੁਰਦਾਬਾਦ।
ਜੋਤੀ ਹਸਪਤਾਲ ਜੋਤੀ ਹਸਪਤਾਲ
ਜੋਤੀ ਹਸਪਤਾਲ ਮੁਰਦਾਬਾਦ, ਜੋਤੀ ਹਸਪਤਾਲ ਮੁਰਦਾਬਾਦ, ਜੋਤੀ ਹਸਪਤਾਲ ਬੰਦ ਕਰੋ, ਲੋਕਾਂ ਨੂੰ ਲੁੱਟਣਾ ਲੋਕਾਂ ਨੂੰ ਲੁੱਟਣਾ ਜੋਤੀ ਹਸਪਤਾਲ ਜੋਤੀ ਹਸਪਤਾਲ
ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ।
ਜੋਤੀ ਹਸਪੀਟਲ ਸੌਦਾ ਕਰਨਾ ਸੌਦਾ ਕਰਨਾ ਜੋਤੀ ਹਸਪਤਾਲ
ਬੰਦ ਕਰੋ। ਬੰਦ ਕਰੋ, ਬੰਦ ਕਰੋ, ਬੰਦ ਕਰੋ।
ਮੇਰਾ ਨਾਮ ਮਨਪ੍ਰੀਤ ਆ, ਪਿੰਡ ਪ੍ਰਤਾਪਰਾ ਆ। ਮੇਰੇ ਭੂਆ ਜੀ ਆਏ ਸੀ ਉੱਥੇ, ਸਕੈਨ ਕਰਵਾਉਣ ਆਏ ਸੀ, ਤਾਂ ਇਹਨਾਂ ਨੇ ਮਤਲਬ ਪੇਟ ਦੀ ਸਕੈਨ ਕਰਾਣੀ ਸੀਗੀ। ਤਾਂ ਇਹ ਕਹਿੰਦੇ ਆ ਕਿ ਮਤਲਬ ਕਿ ਅਸੀਂ ਸਕੈਨ ਇੱਥੋਂ ਕਰਵਾਈ ਆ ਤੇ ਉਹ ਕਹਿੰਦੇ ਤੁਹਾਨੂੰ ਜਲਦੀ ਤੋਂ ਜਲਦੀ ਪਿੱਤਾ ਕਢਵਾਉਣਾ ਪੈਣਾ ਆ ਤੇ ਮਤਲਬ ਤੁਹਾਡੇ ਪਿੱਤੇ ਦੇ ਵਿੱਚ ਕੈਂਸਰ ਦੀ ਬਿਮਾਰੀ ਪੈ ਸਕਦੀ ਆ, ਵੱਧ ਸਕਦੀ ਆ। ਤਾਂ ਇਹਨਾਂ ਨੂੰ ਜਾਣੀ ਕਿ ਡਰਾ ਦਿੱਤਾ। ਮੁੜ ਕੇ ਇਹਨਾਂ ਨੇ ਫਗਵਾੜਿਓਂ ਸਕੈਨ ਕਰਵਾਈ ਆ ਤੇ ਉਹ ਮਤਲਬ ਨਾਰਮਲ ਆਈ। ਹੁਣ ਇਹਨਾਂ ਨੇ ਉਹ ਸਕੈਨ ਨਵੇਂ ਸ਼ਹਿਰ ਜਮ੍ਹਾਂ ਕਰਵਾਈ ਆ। ਇਹ ਆਪਰੇਸ਼ਨ ਨੂੰ ਗਏ ਸੀ ਉੱਥੇ ਆਪਣਾ ਆਪਰੇਸ਼ਨ ਕਰਵਾਉਣ ਲਈ ਤੇ ਉੱਥੇ ਬਿਲਕੁਲ ਨਾਰਮਲ ਆਇਆ ਤੇ ਇੱਥੇ ਵਾਲਿਆਂ ਨੇ ਇਹਨਾਂ ਨੂੰ ਡਰਾ ਦਿੱਤਾ ਆ ਕਿ ਤੁਹਾਡੀ ਮਤਲਬ ਕਿ ਪ੍ਰੋਬਲਮ ਜ਼ਿਆਦਾ ਆ ਤੇ ਤੁਸੀਂ ਆਪਣਾ ਜਲਦੀ ਤੋਂ ਜਲਦੀ ਹੱਲ ਕਰਵਾਓ, ਤਾਂ ਇਹਨਾਂ ਨੇ ਡਰਵਾ ਦਿੱਤਾ।
ਕਿਹੜਾ ਹਸਪੀਟਲ ਸੀਗਾ ਇਹ?
ਹਾਂਜੀ, ਪਿੰਡ ਅ, ਜੋਤੀ ਹਸਪੀਟਲ ਆ ਜੀ।
ਕਿਹੜਾ ਹਸਪੀਟਲ?
ਹਾਂ
ਕਿੰਨੇ ਪੈਸੇ ਇਹਨਾਂ ਤੋਂ ਲਏ ਗਏ ਖਰਚਾ ਇਹਨਾਂ ਦਾ?
ਸਾਡੇ ਤੋਂ ਅੱਠ ਸੌ ਰੁਪਇਆ ਲਿਆ ਜੀ, ਘੁੰਮਦੇ ਫਿਰ ਸਾਡਾ ਦਸ ਹਜ਼ਾਰ ਰੁਪਇਆ ਲੱਗ ਗਿਆ ਆ।
ਦਸ ਹਜ਼ਾਰ ਰੁਪਏ ਲਏ।
ਹਾਂਜੀ, ਟੋਟਲ ਦਸ ਦਸ ਹਜ਼ਾਰ ਲੱਗ ਗਿਆ ਘੁੰਮਦੇ ਫਿਰਦਿਆਂ ਦਾ ਜਾਣੀ ਕਿ।
ਮੁੜ ਕੇ ਨਵੇਂ ਸ਼ਹਿਰ ਗੱਡੀ ਕਰਾ ਕੇ ਉੱਥੇ ਵੀ ਅਸੀਂ ਗੱ- ਉਹਦਾ ਗੱਡੀ ਵਾਲੇ ਕਰਾ ਦਿੱਤਾ ਜੀ ਪੰਜ ਹਜ਼ਾਰ।
ਇਹ ਕਹਿੰਦੇ ਟੋਟਲ ਦਸ ਹਜ਼ਾਰ ਰੁਪਇਆ ਸਾਡਾ ਲੱਗ ਗਿਆ ਆ ਘੁੰਮਣ ਫਿਰਨ ਦੇ ਵਿੱਚ ਤੇ ਮਤਲਬ ਸਾਰਾ ਕੁਝ ਇਹਨਾਂ ਦਾ ਨਾਰਮਲ ਆਇਆ ਆ। ਤੇ ਅਸੀਂ ਹੁਣ ਡਾਕਟਰਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਇਦਾਂ ਕਿਉਂ ਤੁਸੀਂ ਮਤਲਬ ਕਿ ਇਹਨਾਂ ਦੀ ਰਿਪੋਰਟ ਬਣਾ ਕੇ, ਸਕੈਨ ਬਣਾ ਕੇ ਦਿੱਤੀ ਆ, ਕਿ ਉਹਨਾਂ ਨੂੰ ਡਰਾਇਆ ਧਮਕਾਇਆ ਆ?
ਹੁਣ ਤੁਹਾਡੀ ਅੰਦਰ ਗੱਲਬਾਤ ਹੋਈ ਡਾਕਟਰ ਨਾਲ?
ਨਹੀਂ ਜੀ, ਅਸੀਂ ਉਹ ਕਰਨੀ ਆ।
ਅੱਛਾ, ਜਿਹੜੀ ਨਾਅਰੇਬਾਜ਼ੀ ਕੀਤੀ ਹੈ, ਕੀ ਇਨਸਾਫ ਤੁਹਾਨੂੰ ਚਾਹੁੰਦੇ ਤੁਸੀਂ?
ਹਾਂਜੀ, ਸਾਨੂੰ ਇਨਸਾਫ ਚਾਹੀਦਾ ਜੀ। ਇਦਾਂ ਤਾਂ ਹੋਰ ਵੀ ਕਿਸੇ ਨਾਲ ਹੋ ਸਕਦੀ ਆ। ਇਦਾਂ ਹੋਰ ਵੀ ਕੋਈ ਆਊਗਾ, ਚੰਗਾ ਭਲਾ ਆਊਗਾ, ਇਹ ਕਹਿ ਦਿੰਦੇ ਆ ਤੁਹਾਡੇ ਅੰਦਰ ਬਿਮਾਰੀ ਆ ਜੀ, ਤੁਸੀਂ ਇਲਾਜ ਕਰਵਾਓ, ਏਦਾਂ ਕਰਵਾਓ। ਕੋਈ ਮਾਤੜ ਬੰਦਾ ਵੀ ਆ ਸਕਦਾ ਆ।
ਕੀ ਮੰਗ ਕਰਦੇ ਹੋ?
ਸਾਨੂੰ ਤਾਂ ਜੀ ਡਾਕਟਰ ਡਾਕਟਰ ਸਾਹਿਬ ਨਾਲ ਸਾਡੀ ਗੱਲਬਾਤ ਕਰਾਓ, ਅਸੀਂ ਪੁੱਛਦੇ ਹਾਂ ਕਿ ਇਹ ਗੱਲਬਾਤ ਕਿਉਂ ਏਦਾਂ ਕੀਤੀ ਆ।
ਕੋਈ ਇਹਦੇ ਮਾਮਲੇ 'ਚ ਕੋਈ ਰਿਟਨ ਦਰਖਾਸਤ ਵੀ ਦਿੱਤੀ?
ਨਹੀਂ ਜੀ, ਅਜੇ ਕੋਈ ਦਰਖਾਸਤ ਨਹੀਂ ਦਿੱਤੀ।
ਕੁਲਵਿੰਦਰ ਤੋਂ ਆ, ਕੁਲਵਿੰਦਰ ਮੇਰਾ ਨਾਂ ਆ।
ਹਾਂਜੀ।
ਨਾਗਰੇ ਤੋਂ ਰਹਿਣ ਵਾਲੇ ਆ ਅਸੀਂ।
ਠੀਕ ਆ।
ਅਸੀਂ ਤਾਂ ਸਕੈਨ ਕਰਾਉਣ ਆਏ ਸੀਗੇ।
ਹਾਂਜੀ, ਕਿਹੜੇ ਹੋਟਲ?
ਇਹ ਜੋਤੀ ਹਸਪਤਾਲ।
ਹਾਂਜੀ।
ਤਾਂ ਇਹਦੇ ਸਕੈਨ ਕਰਾਉਣ ਆਏ, ਸਕੈਨ ਕਰਾਉਣ ਜਦ ਸਕੈਨ ਕਰਾਈ ਆ, ਇਹ ਮੇਰੀ ਬੇਟੀ ਨੂੰ ਕਹਿਣ ਲੱਗੇ ਵੀ ਭਾਈ ਤੁਸੀਂ ਛੇਤੀ ਛੇਤੀ ਆਪਰੇਸ਼ਨ ਕਰਾਓ ਵੀ ਨਹੀਂ ਤਾਂ ਇਹ ਇਹ ਖਤਰੇ ਵਾਲਾ ਕੰਮ ਆ।
ਹੂੰ
ਤੇ ਇਹ ਕੁੜੀ ਮੇਰੀ ਕਿਹਾ, ਕਹਿੰਦੀ ਵੀ ਜੇ ਦਵਾਈ ਨਾਲ ਆਰਾਮ ਕੋਈ ਫਰਕ ਪੈ ਜਾਊਗਾ। ਇਹ ਕਹਿੰਦੇ ਨਹੀਂ, ਵੀ ਜੇ ਤੁਸੀਂ ਨਹੀਂ ਆਪਰੇਸ਼ਨ ਕਰਾਉਂਦੇ ਮੈਂ ਗਾਹਾਂ ਇਹ ਕੈਂਸਰ ਦੀ ਇੱਕ ਬਿਮਾਰੀ ਬਣ ਜਾਣੀ ਹੈ, ਵੀ ਛੇਤੀ ਛੇਤੀ ਪਿੱਤਾ ਕਢਾਓ।
ਹੂੰ ਠੀਕ ਹੈ ਜੀ, ਠੀਕ ਆ।
ਅਸੀਂ ਉਦੋਂ ਦੇ ਜੀ ਘੁੰਮਦੇ ਆ, ਫਿਰ ਨਵੇਂ ਸ਼ਹਿਰ ਮੇਰੀ ਕੁੜੀ ਲੈ ਕੇ ਮੈਨੂੰ ਗਈ।
ਹੂੰ
ਤਾਂ ਹੁਣ ਉੱਥੋਂ ਸਾਨੂੰ ਇਹ ਕਹਿ ਤਾ ਵੀ ਭਾਈ ਤੁਸੀਂ ਛੇਤੀ ਸਕੈਨ ਕਰਾਓ। ਹੁਣ ਇਹ ਜਿਹੜੇ ਹੋਰ ਸਕੈਨ ਕਰਾਏ, ਸਾਨੂੰ ਉਹ 'ਚ ਕੁਛ ਵੀ ਨਹੀਂ ਆਇਆ ਹੈ, ਨਾਰਮਲ ਬਣ ਜਾਣਾ ਹੈ। ਹਾਂਜੀ, ਫਿਰ ਤੁਸੀਂ ਛੇਤੀ ਆਪਰੇਸ਼ਨ ਕਰਾ ਲਓ।
ਹਾਂ ਹਾਂਜੀ।
ਤਾਂ ਅਸੀਂ ਹੁਣ ਹੋਰ
ਤੁਸੀਂ ਕਿੱਥੋਂ ਟੈਸਟ ਕਰਾਇਆ ਪਹਿਲਾਂ, ਬਾਅਦ ਚ?
ਬਾਅਦ ਚ ਹੁਣ ਅਸੀਂ ਫਗਵਾੜਿਓਂ ਕਰਾ ਪਿਆ, ਫਿਰ ਅਸੀਂ ਜਲੰਧਰ ਗਏ ਆ ਇਹ ਨਵੇਂ ਸ਼ਹਿਰ।
ਹਾਂਜੀ ਹਾਂਜੀ।
ਨਵੇਂ ਸ਼ਹਿਰ ਤੋਂ ਬਾਅਦ ਸਾਨੂੰ ਉੱਥੇ ਭੇਜਿਆ, ਫਿਰ ਅਸੀਂ ਫਗਵਾੜੇ ਫੇਰ ਸਕੈਨ ਕਰਾ ਕੇ ਆਏ।
ਤੁਹਾਡੀਆਂ ਬਾਕੀ ਜਿਹੜੀਆਂ ਰਿਪੋਰਟਾਂ ਨਾਰਮਲ ਆਈਆਂ?
ਇਹ ਜਿਹੜੀ ਨਹੀਂ ਕੀਤੀ ਆ ਸਕੈਨ, ਬਾਕੀ ਸਾਰੇ ਰਿਪੋਰਟਾਂ ਨਾਰਮਲ, ਜਿਹੜੀ ਜਿਹੜੀ ਮੈਂ ਸਕੈਨ ਕੀਤੀ ਆ ਇੱਥੇ ਫਗਵਾੜੇ ਵਾਲਿਆਂ ਨੇ, ਉਹ ਨਾਰਮਲ ਆਈ ਆ।
ਠੀਕ ਆ।
ਜਿਹੜੀ ਇਹਨਾਂ ਨੇ ਕਹੀ ਆ, ਉਹ ਕਹਿੰਦੇ ਜੀ ਇਹ ਵਿੱਚ ਆਹ ਬਿਮਾਰੀ ਆ ਜਾਣੀ।
ਤੁਸੀਂ ਇਹਨਾਂ ਨਾਲ ਗੱਲਬਾਤ ਕੀਤੀ?
ਇਹਨਾਂ ਨਾਲ ਹੁਣ ਗੱਲਬਾਤ ਜਾਂ ਕ- ਕੀਤੀ ਸੀ, ਹੁਣ ਨੇ ਇੱਕ ਹੁਣ ਤੁਹਾਡੇ ਆਉਣ ਤੇ ਗੱਲਬਾਤ ਕਰਦੇ ਹਾਂ ਇਹਨਾਂ ਨਾਲ।
ਠੀਕ ਆ। ਕੀ ਮੰਗ ਕਰਦੇ ਹੋ ਤੁਸੀਂ?
ਬਾਕੀ ਇਹ ਤਾਂ ਮਰੀਜ਼ਾਂ ਦਾ ਭਲਾ ਸਮਝਦੇ ਆ ਭਾਈ, ਬ- ਬਾਕੀ ਮਰੀਜ਼ਾਂ ਦਾ ਭਲਾ ਹੋਣਾ ਚਾਹੀਦਾ ਆ।
ਹਾਂਜੀ।
ਤੇ ਸਾਨਾ ਤਾਂ ਇੱਦਾਂ ਹੋਇਆ ਹੋਣਾ, ਅਸੀਂ ਤਾਂ ਦਸ ਹਜ਼ਾਰ ਰੁਪਏ ਬਾਜੀ ਲਾ ਚੁੱਕੇ ਆ। ਜਿੱਦਾਂ ਮੇਰੀ ਕੁੜੀ ਲੈ ਕੇ ਮੈਨੂੰ ਫਿਰਦੀ ਆ।
ਕਿੰਨਾ ਖਰਚਾ ਆ ਗਿਆ ਤੁਹਾਡਾ ਇੱਥੇ?
ਸਾਡਾ ਦਸ ਹਜ਼ਾਰ ਰੁਪਏ ਖਰਚਾ ਆ ਗਿਆ।
ਦਸ ਹਜ਼ਾਰ।
ਹਾਂਜੀ।
ਓਕੇ।
ਤਾਂ ਅਸੀਂ ਉੱਦਾਂ ਦੇ ਘੁੰਮਦੇ ਆ।
ਕੋਈ ਤੋਂ ਰਿਟਨ 'ਚ ਕੋਈ ਸ਼ਿਕਾਇਤ ਵੀ ਕੀਤੀ? ਰਿਟਨ 'ਚ ਕੋਈ ਸ਼ਿਕਾਇਤ ਕੀਤੀ ਕਿਸੇ ਅਫਸਰ ਦੇ ਕੋਲ?
ਨਹੀਂ, ਅਸੀਂ ਕਿਸੇ ਕੋਲ ਨਹੀਂ ਕੀਤੀ।
ਅੱਛਾ।
ਹਾਂਜੀ ਸਰ, ਮੇਰਾ ਨਾਮ ਕੋਮਲ ਆ।
ਹਾਂਜੀ।
ਇਹ ਜੋ ਮੇਰੀ ਭੈਣ ਦੀ ਸਕੈਨ ਇਹਨਾਂ ਨੇ ਕੀਤੀ ਹੋਈ ਸੀਗੀ, ਸਕੈਨ ਇਹਨਾਂ ਨੇ ਗਲਤ ਕੀਤੀ ਹੋਈ ਆ। ਇਹਨਾਂ ਨੇ ਸਾਨੂੰ ਡਰਾ ਦਿੱਤਾ ਆ ਕਿ ਇਹ ਸਕੈਨ ਦਾ ਆਪਰੇਸ਼ਨ ਕਰਾਉਣਾ ਪੈਣਾ, ਇਹਦੇ ਪਿੱਤੇ ਦੇ ਵਿੱਚ ਨੁਕਸ ਆ ਵੀ ਇਹਦੀ ਕੈਂਸਰ ਬਣ ਸਕਦਾ ਆ। ਸਾਨੂੰ ਇਸ ਗੱਲ ਦਾ ਬਹੁਤ ਡਰ ਲੱਗਾ। ਅਸੀਂ ਬਹੁਤ ਲੈ ਕੇ ਘੁੰਮੇ, ਆਪਣੀ ਭੈਣ ਨੂੰ ਨਵੇਂ ਸ਼ਹਿਰ ਤੱਕ ਲੈ ਕੇ ਘੁੰਮ ਲਏ। ਅਸੀਂ ਸਾਰੀਆਂ ਫਾਈਲਾਂ ਵੀ ਉੱਥੇ ਜਮ੍ਹਾਂ ਕਰਵਾ ਦਿੱਤੀਆਂ ਆ, ਸਾਰੇ ਇਹਨਾਂ ਦੇ ਜੋ ਟੈਸਟ ਵਗੈਰਾ ਵੀ ਕਰਵਾ ਦਿੱਤੇ ਆ। ਮੇਰੀ ਭੈਣ ਦਾ ਦਸ ਹਜ਼ਾਰ ਰੁਪਇਆ ਖਰਚ ਆ ਗਿਆ ਆ। ਵੀ ਹੁਣ ਅਸੀਂ ਉਸ ਤੋਂ ਬਾਅਦ ਸਾਨੂੰ ਦੱਸਿਆ ਕਿਸੇ ਨੇ ਕਿ ਦੁਬਾਰਾ ਸਕੈਨ ਕਰਾਈ ਜਾਵੇ। ਜਦੋਂ ਅਸੀਂ ਅੱਜ ਦੁਬਾਰਾ ਸਕੈਨ ਕਰਾਈ ਆ ਫਗਵਾੜੇ ਤੋਂ, ਕਿ ਨਾਰਮਲ ਸਾਡੀ ਸਕੈਨ ਆਈ ਆ। ਹਾਂਜੀ, ਤੇ ਅਸੀਂ ਇਹੀ ਮੰਗ ਲੈਂਦੇ ਆ ਕਿ ਗਾਂਹ ਮਰੀਜ਼ਾਂ ਦਾ ਭਲਾ ਹੋਵੇ, ਇਹਨਾਂ ਦੀ ਜੋ ਮਸ਼ੀਨ ਆ ਸਕਿਨਾਂ ਵਾਲੀ ਉਹ ਬਦਲਾਈ ਜਾਵੇ। ਜੇ ਉਹਨਾਂ ਦੀ ਸਕਿਨਾਂ ਵਾਲੀ ਮਸ਼ੀਨ ਖਰਾਬ ਆ ਤੇ ਉਹ ਹੀ ਬਦਲੀ ਕੀਤੀ ਜਾਵੇ। ਸਾਨੂੰ ਭੁਲੇਖੇ 'ਚ ਰੱਖਿਆ ਗਿਆ ਤਾਂ ਹੋਰਨਾਂ ਨੂੰ ਵੀ ਭੁਲੇਖੇ 'ਚ ਰੱਖਿਆ ਹੋਊਗਾ ਇਹਨਾਂ ਨੇ, ਗਾਂਹ ਰੱਖਣਾ ਵੀ ਆ ਇਹਨਾਂ ਨੇ ਭੁਲੇਖੇ ਦੇ ਵਿੱਚ। ਕੋਈ ਕਿਸੇ ਦੀ ਬੱਚੇ ਤੋਂ ਮਾਂ ਨਾ ਜਾਵੇ, ਕੋਈ ਕਿਸੇ ਬੱਚੇ ਤੋਂ ਪੇ ਨਾ ਜਾਵੇ। ਇਹਨਾਂ ਦੇ ਇਹਨੇ ਆਪਣੇ ਖਜ਼ਾਨੇ ਭਰਨੇ। ਅਸੀਂ ਅਸੀਂ ਮੰਗ ਇਹੀ ਕਹਿੰਦੇ ਬਾਕੀ ਸਾਰੇ ਮਰੀਜ਼ਾਂ ਦਾ ਭਲਾ ਹੋਵੇ। ਇਹਨਾਂ ਨੇ ਸਾਨੂੰ ਝੂਠੇ ਵਿੱਚ ਭੁਲੇਖੇ 'ਚ ਰੱਖਿਆ, ਬਾਕੀ ਦੁਨੀਆ ਨੂੰ ਭੁਲੇਖੇ 'ਚ ਨਾ ਰੱਖਣ।
ਬਿਲਕੁਲ ਨਹੀਂ ਦੱਸਿਆ ਜੀ, ਇਹੋ ਜਿਹਾ ਕੁਝ ਨਹੀਂ ਕਿਹਾ ਇਹਨਾਂ ਨੂੰ।
ਹਾਂਜੀ।
ਇਹਨਾਂ ਦਾ ਸਕੈਨ ਕੀਤਾ, ਸਕੈਨ ਦੇ ਵਿੱਚ ਇਹਦੇ ਜਿਹੜੀ ਪਿੱਤੇ ਦੇ ਵਿੱਚ ਕੁਝ ਨੁਕਸ ਸੀ, ਉਹ ਮੈਂ ਨੁਕਸ ਲਿਖਤਾ।
ਹੂੰ।
ਇਹਨਾਂ ਨੂੰ ਦੱਸਤਾ ਵੀ ਜੇ ਦਰਦ ਹੋਵੇ ਤਾਂ ਇਸ ਨੁਕਸ ਦੇ ਵਿੱਚ ਆਪਰੇਸ਼ਨ ਕਰਾ ਲੈਣਾ ਚਾਹੀਦਾ ਵਾ।
ਜੀ ਜੀ।
ਠੀਕ ਆ, ਉਸ ਤੋਂ ਬਾਅਦ ਮੇਰੇ ਨਾਲ ਇਹਨਾਂ ਦੀ ਕੋਈ ਗੱਲ ਨਹੀਂ ਹੋਈ, ਆਪਣੀ ਸਕੈਨ ਲੈ ਕੇ ਚਲੇ ਗਏ।
ਇਹਨਾਂ ਨੇ ਇੱਕ ਫਗਵਾੜੇ ਸਕੈਨ ਕਰਾਈ ਆ, ਉਹਦੇ ਵਿੱਚ ਨਾਰਮਲ ਆਇਆ। ਕੀ ਆਪਣੀ ਮਸ਼ੀਨ ਗਲਤ ਹੈ ਕਿ ਉਹ ਗਲਤ ਹੈ?
ਮੈਂ ਜੀ ਇਹੋ ਜਿਹਾ ਨਹੀਂ, ਮੈਂ ਕਿਸੇ ਨੂੰ ਗਲਤ ਨਹੀਂ ਕਹਿੰਦਾ ਜੀ, ਮੇਰੀ ਰਿਪੋਰਟ ਠੀਕ ਆ। ਜੋ ਮੈਂ ਲਿਖਿਆ ਉਹ ਮੈਂ ਬਿਲਕੁਲ ਜੋ ਮੈਨੂੰ ਦਿਸਿਆ ਸਕੈਨ ਉਹ ਮੈਂ ਲਿਖਿਆ ਹੈ।
ਜਿਹੜੀ ਫਗਵਾੜੇ ਦੀ ਸਕੈਨ ਉਹ ਗਲਤ ਹੈ?
ਫਗਵਾੜੇ ਵਾਲਾ ਦੱਸੂਗਾ ਜੀ ਉਹਨੇ ਕੀ ਲਿਖਿਆ, ਉਹਦੇ ਨਾਲ ਮੇਰਾ ਕੋਈ ਕੰਸਰਨ ਨਹੀਂ।
ਹਾਂ। ਪਰਿਵਾਰ ਐਲੀਗੇਸ਼ਨ ਲਾ ਰਿਹਾ ਵੀ ਸਾਨੂੰ ਇਹਨਾਂ ਨੇ ਅ, ਮਤਲਬ ਸਾਡਾ ਰੱਦੀ ਕਰ ਦੇਣਾ ਸੀ ਸਾਨੂੰ ਤਾਂ ਇਹਨਾਂ ਨੇ ਹਸਪੀਟਲ ਵਾਲਾ।
ਆਹ ਗਲਤ ਗਲਤ ਕਹਿੰਦਾ ਜੀ, ਇਹੋ ਜਿਹਾ ਕੁਝ ਨਹੀਂ ਹੈ।
ਹਾਂ ਹਾਂ
ਜਿਹੜੀ ਇਹਨਾਂ ਨੂੰ ਕੰਡੀਸ਼ਨ ਮੈਂ ਸਕੈਨ 'ਚ ਲਿਖੀ ਆ, ਉਹ ਸਕੈਨ ਦੇ ਵਿੱਚ ਉਹ ਕੰਡੀਸ਼ਨ ਦੇ ਵਿੱਚ ਜੇ ਦਰਦ ਹੁੰਦਾ ਹੋਵੇ ਬ- ਅਹ ਮਰੀਜ਼ ਦੇ ਤਾਂ ਉਹਨੂੰ ਅਸੀਂ ਸਲਾਹ ਦੇਈਦੀ ਆ ਵੀ ਜੇ ਬਾਹਲਾ ਦਰਦ ਹੁੰਦਾ ਰਹੇ ਤਾਂ ਇਹਦਾ ਆਪਰੇਸ਼ਨ ਕਰਾ ਲੈਣਾ ਚਾਹੀਦਾ।
ਹਾਂ ਹਾਂ ਇਹ ਹੋਣ ਲੱਗੀ ਸੀ।
ਕਹਿਣ ਨੂੰ ਤਾਂ ਜੀ ਮੈਂ ਕਹਿ ਸਕਦਾ ਵੀ ਇੰਨਾ ਉੱਥੇ ਕਿਸੇ ਦੇ ਕੀ ਹੋਇਆ, ਕੋਈ ਵਾਰਦਾਤ ਹੋਈ ਆ ਜਿਹੜੀ ਉਹ ਲੈ ਆਓ ਜੀ, ਦੇਖ ਲੈਂਦੇ ਆ ਵੀ ਕਿਹੜੀ ਹੋਈ ਆ।
ਹਾਂਜੀ। ਹਾਂ, ਤੁਹਾਡੇ ਸਾਹਮਣੇ ਖੜੇ, ਕੋਲ ਹੀ ਖੜੇ ਆ, ਦੱਸ ਰਹੇ ਆ।
ਪਹਿਲਾਂ ਕੋਈ ਵਾਰਦਾਤ ਨਹੀਂ ਨਾ ਦੱਸਦੇ ਨੇ ਵੀ ਆਹ ਵਾਰਦਾਤ ਹੋਈ ਆ ਜੀ, ਪਤਾ ਲੱਗ ਜੂ।
ਹਾਂ, ਕੀ ਕਹਿਣਾ ਚਾਹੁੰਦੇ ਤੁਸੀਂ ਇਹਦੇ ਬਾਰੇ?
ਮੈਂ ਤਾਂ ਕੁਝ ਗਲਤ ਨਹੀਂ ਕੀਤਾ ਜੀ, ਮੇਰੀ ਸਕੈਨ ਤਾਂ ਠੀਕ ਆ ਬਿਲਕੁਲ ਜੋ ਮੈਨੂੰ ਦਿਸਿਆ।
ਨਹੀਂ, ਜੋਤੀ ਹਸਪੀਟਲ ਦੇ ਖਿਲਾਫ ਨਾਅਰੇਬਾਜ਼ੀ ਵੀ, ਮੁਰਦਾਬਾਦ ਵੀ ਹੋਈ ਆ।
ਜ਼ਰੂਰ ਜ਼ਰੂਰ ਕਰ ਸਕਦੇ ਆ ਜੀ, ਫਿਰ ਮੈਂ ਕੀ ਕਰ ਸਕਦਾ?
ਹਸਪੀਟਲ ਦੇ ਮੋਹਰੇ ਬਹਿ ਕੇ ਦਰੀ ਵਿਛਾ ਕੇ ਉਹਨਾਂ ਨੇ ਮੁਰਦਾਬਾਦ ਕੀਤੀ ਹੈ। ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਕੁਝ ਨਹੀਂ ਕਹਿ ਸਕਦਾ ਜੀ, ਕੋਈ ਜੇ ਕੁਝ ਕਰਦਾ ਉਹਦੇ 'ਚ ਮੈਂ ਕੀ ਕਹਿ ਸਕਦਾ? ਅਗਲੇ ਦੀ ਮਰਜ਼ੀ ਹੈ, ਜੋ ਮਰਜ਼ੀ ਕਰੇ, ਡੈਮੋਕ੍ਰੇਸੀ ਹੈ, ਅਗਲੇ ਨੇ ਨਾਅਰੇਬਾਜ਼ੀ ਕਰਨੀ ਹੈ ਜ਼ਰੂਰ ਜੀ ਸਦਕੇ ਕਰੇ। ਮੈਂ ਉਹਦੇ 'ਚ ਕੀ ਕਹਿ ਸਕਦਾ? ਮੈਂ ਤਾਂ ਆਪਣੀ ਰਿਪੋਰਟ ਬਾਰੇ, ਆਪਣੇ ਕੰਮ ਬਾਰੇ ਕਹਿ ਸਕਦਾ ਸਿਰਫ।
ਤੁਸੀਂ ਆਪਣੀ ਰਿਪੋਰਟ ਸਹੀ ਗਿਣਦੇ ਹੈ ਨਾ, ਜਿਹੜੀ ਬਾਕੀ ਰਿਪੋਰਟਾਂ ਉਹ
ਮੈਂ ਜੋ ਸੀ ਬਾਕੀ ਰਿਪੋਰਟ ਜੋ ਦੂਜੇ ਡਾਕਟਰ ਨੂੰ ਪੁੱਛੋ, ਮੈਂ ਥੋੜ੍ਹਾ ਉਹਦੇ ਬਾਰੇ ਕੁਝ ਕਹੂੰਗਾ।
ਠੀਕ ਹੈ। ਓਕੇ।